ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਕੌਫੀ ਪੀ ਕੇ ਸੌਣ ਲੱਗਾ ਸੀ ਤੇ ਫਿਰ ਮੈਨੂੰ ਚੇਤਾ ਆ ਗਿਆ ਮੈਂ ਕਿ ਜਿਹੜੇ ਬੰਦੇ ਕਹਿੰਦੇ ਸੀ ਅਮਰਤਪਾਲ ਮਹਿਰੋ ਜੋਧਾ ਕੁੜੀ ਮਾਰ ਕੇ ਗੰਦਗੀ ਸਾਫ ਕਰਤੀ ਤੇ ਉਹ ਭੱਜ ਗਿਆ ਸੀ ਪਗੋੜਾ ਹੋ ਗਿਆ ਸੀ ਮੈਂ ਕਿਹਾ ਉਹਦੇ ਬਾਰੇ ਚੇਤਾ ਕਰਾਦਗੀ ਭੇਡਾਂ ਨੂੰ ਤਾਂ ਫਿਰ ਟਾਈਮ ਕੱਢਿਆ ਥੋੜਾ ਜਿਹਾ ਕਿੱਥੇ ਨੇ ਉਹ ਵਕੀਲ ਜਿਹੜੇ ਵੱਡੇ ਵੱਡੇ ਦਾਬੇ ਠੋਕਦੇ ਸੀ ਅਸੀਂ ਸਲੰਡਰ ਕਰਾ ਮੰਗੇ ਅਮਰਪਾਲ ਮਹਿਰੋ ਨਿਰਦੋਸ਼ ਹੈ ਉਹਨੇ ਕਤਲ ਨਹੀਂ ਕੀਤਾ ਐਵੇਂ ਪੁਸਤਕਾ ਕਰਦੀ ਹੈ ਉਹ ਵਕੀਲ ਸਾਹਿਬ ਕਿੱਥੇ ਹੈ ਨਜ਼ਰ ਨਹੀਂ ਆ ਰਹੇ ਜਾਂ ਫਿਰ ਥੋੜੀ ਜੀ ਖਾਨੇ ਚ ਗੱਲ ਪੈ ਗਈ ਜਾਂ ਫਿਰ ਜਿਹੜੇ ਗੇਮ ਬਣਾਈ ਸੀ ਵੀ ਬਾਹਰੋਂ ਖਾਤਿਆਂ ਵਿੱਚ ਅਕਾਊਂਟਾਂ ਵਿੱਚ ਪੈਸੇ ਕਿੱਦਾਂ ਆਉਣੇ ਨੇ ਉਹ ਗੇਮ फेल ਹੋਗੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਧਾਰਮਿਕ ਜੋਧਾ ਬਣਾ ਕੇ ਕੌਮ ਦਾ ਜੋਧਾ ਬਣਾ ਕੇ ਕਿਦਾਂ ਅਕਾਊਂਟਾਂ ਦੇ ਵਿੱਚ ਖਾਤਿਆਂ ਵਿੱਚ ਪੈਸੇ ਪਵਾਉਣੇ ਨੇ ਅਸੀਂ ਫੇਰ ਹੀ ਕੇਸ ਲੜਾਂਗੇ ਜੋਧੇ ਦਾ ਉਹ ਗੇਮ ਚੱਲੀ ਨਹੀਂ ਜਿੰਨਾ ਇਦਾਂ ਲੱਗਦਾ ਅੱਛਾ ਦੂਜੀ ਗੱਲ ਮੈਂ ਹੋਰ ਕਰਨੀ ਹੈ ਮੈਨੂੰ ਗਾਲੇ ਗਲੋਚ ਕਰਦੇ ਸੀ ਕਹਿੰਦੇ ਤੁਸੀਂ ਇਲਜ਼ਾਮ ਲਾਦੇ ਬਲਾਤਕਾਰ ਦੇ ਇਲਜ਼ਾਮ ਨਹੀਂ ਦੀ ਅਸੀਂ ਉਸੇ ਸਟੇਟਮੈਂਟ ਤੇ ਖੜੇ ਆਂ ਕਈਕ ਅੱਜ ਫੋਨ ਆਏ ਉਹ ਗਿਆਨੀ ਜੀ ਆਈ ਨਹੀਂ ਫਿਰ ਡਾਕਟਰੀ ਰਿਪੋਰਟ ਤਾਂ ਉਹਦੇ ਵਿੱਚ ਤਾਂ ਪੁਛਾਇਆ ਨਹੀਂ ਮੈਂ ਡਾਕਟਰੀ ਰਿਪੋਰਟ ਦੀ ਤਾਂ ਗੱਲ ਹੀ ਨਹੀਂ ਕਰੀ ਅਸੀਂ ਕਦੋਂ ਕਿਹਾ ਨਾਲੇ ਜੀ ਡਾਕਟਰੀ ਰਿਪੋਰਟ ਆ ਵੀ ਜਾਂਦੀ ਜਾਂ ਆਜੂਗੀ ਫਿਰ ਤੁਸੀਂ ਕਹਿਣਾ ਹਕੂਮਤ ਧੱਕਾ ਕਰਦੀ ਤੇ ਸਾਡੇ ਨਾਲ ਅਸੀਂ ਤਾਂ ਇਹਨਾਂ ਡਾਕਟਰੀ ਰਿਪੋਰਟਾਂ ਦੇ ਯਕੀਨ ਨਹੀਂ ਕਰਦੇ ਤੁਸੀਂ ਇਦਾਂ ਕਹਿਣਾ ਅਸੀਂ ਕਿਹੜੇ ਡਾਕਟਰ ਰਿਪੋਰਟ ਦੀ ਨਹੀਂ ਗੱਲ ਕੀਤੀ ਮੈਂ ਤਾਂ ਇੱਕ ਠੋਕੇ ਗੱਲ ਕਹੀ ਸੀ ਬੀਜੇ ਉਹ ਕੌਮ ਦਾ ਜੋਧਾ ਬਣ ਕੇ ਇਹ ਦਾਵਾ ਕਰਦਾ ਸੀ ਕਿ ਮੈਂ ਗੰਦਗੀ ਸਾਫ ਕਰ ਕੀਤੀ ਹੈ ਤਾਂ ਕੁੜੀ ਮਾਰੀ ਹੈ ਤਾਂ ਉਹ ਸਾਹਮਣੇ ਆਵੇ ਮੈਂ ਤਾਂ ਇਹ ਕਿਹਾ ਸੀ ਅੱਜ ਵੀ ਖੜੇ ਆਪਣੇ ਸਟੈਂਡ ਤੇ ਆ ਬੜਾ ਟ੍ਰਾਇਲ ਚੱਲਿਆ ਇਹਦੇ ਤੇ ਮਾਨ ਹਾਨੀ ਦਾ ਕੇਸ ਪਾਓ ਪਾਓ ਜੀ ਨੇ ਪਾਉਣਾ ਪਰ ਹੱਲੇ ਨਹੀਂ ਹੋਣਾ ਬੋਲੇ ਨਹੀਂ ਹੋਣਾ ਸ਼ਾਂਤ ਹੋਗੇ ਮੈਂ ਤਾਂ ਅੱਜ ਵੀ ਇਹ ਗੱਲ ਕਹਿਣਾ ਵੀ ਅੰਮ੍ਰਿਤਪਾਲ ਮੈਰੋਂ ਤੇ ਉਹਦੇ ਨਾਲ ਜਿਹੜੇ ਹੋਰ ਮਸਟੰਡੇ ਸੀ ਉਹਨਾਂ ਨੇ ਉਹ ਕੁੜੀ ਦੀ ਕੁੱਟਮਾਰ ਕੀਤੀ ਉਹਦੇ ਕੋਲ ਫੋਨ ਖੋਲੇ ਉਹਦੇ ਨਾਲ ਬਲਾਤਕਾਰ ਕੀਤਾ ਉਦੋਂ ਵੀ ਕੀਤਾ ਪਹਿਲਾਂ ਵੀ ਕੀਤਾ ਕੱਲੀ ਉਹ ਕੁੜੀ ਨਾਲ ਨਹੀਂ ਇਹਨੇ ਹੋਰਾਂ ਨਾਲ ਵੀ ਕੀਤਾ ਮੈਂ ਤਾਂ ਇਹ ਵੀ ਗੱਲ ਵੀ ਕਹੀ ਆ ਪਰ ਨਾਲ ਇਹ ਕਿਹਾ ਵੀ ਸਾਹਮਣੇ ਆ ਕੇ ਗੱਲ ਕਰੇ ਸਾਹਮਣੇ ਆਉਣਾ ਨਹੀਂ ਪਤਾ ਹੈ ਵੀ ਕਾਲੀਆਂ ਕਰਤੂਤਾਂ ਦੇ ਕਾਲੇ ਚਿੱਠੇ ਖੁੱਲ ਗਏ ਮੇਂ ਜਿਹੜਾ ਨਾਮ ਨਾਲ ਜੋਧਾ ਲੱਗਿਆ ਸੀ ਜਰਨੈਲ ਲੱਗਿਆ ਸੀ ਬਾਣਾ ਬਦਨਾਮ ਕਰਤਾ ਉਹ ਸਭ ਕੁਝ ਹੁਣ ਮਿੱਟੀ ਹੋ ਗਿਆ ਤੇ ਦੁਬਾਰਾ ਵੀਡੀਓ ਮੈਸੇਜ ਤਾਂ ਪਾ ਪਾ ਰਹੇ ਆ ਥੋੜੀ ਬਹੁਤ ਸ਼ਰਮ ਕਰੋ ਵੀ ਆਪਣੇ ਜੋਧੇ ਨੂੰ ਭਾਈ ਲੱਭ ਕੇ ਲਿਆਓ ਕਿੱਥੇ ਹੈਗਾ ਸਨਮਾਨ ਕਰ ਦਿਆਂਗੇ ਜੇ ਉਹ નિર્ਦੋਸ਼ ਨਿਕਲਿਆ ਸਭ ਤੋਂ ਪਹਿਲਾਂ ਆਪਾਂ ਸਰੂਪਾ ਦੇ ਦਿਆਂਗੇ ਫੁੱਲਾਂ ਦੀ ਮਾਲਾ ਹਾਰ ਪਾ ਦਿਆਂਗੇ ਪਰ ਲੈ ਕੇ ਤਾਂ ਆਓ ਜੁਰਤਾ ਰੱਖੋ ਸਾਹਮਣੇ ਬਹਾ ਕੇ ਗੱਲ ਕਰਨ ਦੀ ਅੱਖਾਂ ਚ ਅੱਖਾਂ ਪਾ ਕੇ ਗੱਲ ਤਾਂ ਕਰੋ ਪਰ ਫਾਇਦਾ ਕੀ ਐ ਐਵੇਂ ਢੋਂਗ ਬਣਾਇਆ ਸੀ ਉਹ ਸਾਰੀਆਂ ਬੋਲਾਂ ਖੁੱਲ ਗਈਆਂ ਇਹ ਉਹਨਾਂ ਨੂੰ ਮੈਂ ਅੱਜ ਥੋੜਾ ਜਿਹਾ ਚੈਲੰਜ ਕੀਤਾ ਜਿਹੜੇ بڑے ਦਾਵੇ ਠੋਕਦੇ ਸੀ ਕੀ ਨਿਕਲਿਆ ਜੀ ਕੱਖ ਵੀ ਨਹੀਂ ਬਦਨਾਮੀ ਪੱਲੇ ਪਾਈ ਤੇ ਮੁੜ ਕੇ ਕੋਈ ਜਦੋਂ ਇਹੋ ਜਿਹਾ ਜੋੜਾ ਬਣ ਕੇ ਦੁਬਾਰਾ ਆਊਗਾ ਫਿਰ ਕੋਈ ਯਕੀਨ ਨਹੀਂ ਕਰਦਾ ਥੋੜਾ ਕੱਖ ਨਹੀਂ ਜਾਂਦਾ ਜਿਹੜੇ ਕੌਮ ਦੇ ਵਿੱਚ ਸ਼ਹਿਰ ਦੇ ਲੋਕ ਨੇ ਉਹ ਲੋਕ ਥੋੜੇ ਤੋਂ ਵਿਸ਼ਵਾਸਕ ਹੋ ਜਾਂਦੇ ਆ ਉਹ ਕਿਤੇ ਯਕੀਨ ਨਹੀਂ ਕਰਦੇ ਇਹ ਮੈਂ ਤਾਂ ਅੱਜ ਬੇਨਤੀ ਕੀਤੀ ਹੈ ਲਿਆਓ ਭਾਈ ਆਪਣਾ ਜੋਧਾ ਲੱਭ ਕੇ ਪਤਾ ਨਹੀਂ ਕਿੱਥੇ ਭੱਜ ਗਿਆ ਹੁਣ ਕਈ ਆਪ ਹੀ ਕਹਿਣ ਲੱਗੇ ਹੋ ਸਕਦਾ ਹੈ ਦੁਬਈ ਤੋਂ ਪਾਕਿਸਤਾਨ ਗਿਆ ਹੋਵੇ ਹਾਲਾਂਕਿ ਮੈਂ ਨਹੀਂ ਕਿਹਾ ਸੀ ਪਰ ਹੁਣ ਕਹਿਣ ਲੱਗੇ ਹੁਣ ਕਹਿਣ ਦਾ ਫਾਇਦਾ ਕੀ ਹੈ ਜਾ ਤਾਂ ਹਾਜ਼ਰ ਕਰੋ ਸਿਲੰਡਰ ਕਰਾਓ ਵਕੀਲਾਂ ਨੂੰ ਜਾ ਕੇ ਮਿਲ ਲਓ ਜਿਹੜੇ ਵਕੀਲ ਦਾਅਵੇ ਕਰਦੇ ਸੀ ਵਕੀਲਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਖਾਤਿਆਂ ਵਿੱਚ ਪੈਣਾ ਕੁਝ ਨਹੀਂ ਹੁਣ ਬਸ ਤੇ ਠੰਡੇ ਵਿੱਚ ਪਾਓ ਸਾਰਾ ਕੁਝ ਇਹ ਬੇਨਤੀ ਹੈ ਜੀ ਸੁਣ ਲਿਓ ਧਿਆਨ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ